ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਧੰਨ ਧੰਨ ਜਗਤ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਜਿੰਨੇ ਵੀ ਸਾਡੇ ਸਤਿਗੁਰ ਬਾਣੀ ਦੇ ਰਚਨਹਾਰ ਮੌਜੂਦ ਹਨ, ਅੱਜ ਉਹਨਾਂ ਬਾਰੇ ਵਿਚਾਰ ਕਰਾਂਗਾ, ਕਿਉਂਕਿ ਇਹਨਾਂ ਸਤਿਗੁਰਾਂ ਨੇ, ਇਹਨਾਂ ਰਹਿਬਰਾਂ ਨੇ ਸਾਨੂੰ ਅੰਧ ਵਿਸ਼ਵਾਸਾਂ ਦੇ ਵਿੱਚੋਂ ਬਾਹਰ ਕੱਢਿਆ, ਵਹਿਮਾਂ ਭਰਮਾਂ ਪਖੰਡਾਂ ਦਾ ਨਾਸ਼ ਕੀਤਾ, ਅਗਿਆਨਤਾ ਦੇ ਵਿੱਚੋਂ ਕੱਢ ਕੇ ਸਾਨੂੰ ਗਿਆਨ ਦਾ ਪ੍ਰਕਾਸ਼ ਕਰਾਇਆ, ਸਾਨੂੰ ਮੜੀਆਂ ਕਬਰਾਂ, ਬੁੱਤ ਪੂਜਾ ਤੋਂ, ਮੂਰਤੀ ਪੂਜਾ ਤੋਂ ਵਰਜ ਕੇ ਇੱਕ ਅਕਾਲ ਪੁਰਖ ਦੇ ਲੜ ਲਾਇਆ। ਪਰ ਅੱਜ ਬੜੇ ਦੁੱਖ ਦੀ ਗੱਲ ਹੈ, ਜਿਨ੍ਹਾਂ ਰਹਿਬਰਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਾਣੀ ਆ, ਜਿਨ੍ਹਾਂ ਨੇ ਸਾਨੂੰ ਆਖਿਆ ਕਿ ਭਾਈ ਤੁਸੀਂ ਮੂਰਤੀ ਪੂਜਾ ਤੋਂ ਹਟਣਾ ਹੈ, ਤੁਸੀਂ ਮੂਰਤੀ ਪੂਜਾ ਨਹੀਂ ਕਰਨੀ, ਬੜੇ ਦੁੱਖ ਦੀ ਗੱਲ ਹੈ ਕਿ ਅਸੀਂ ਇਹਨਾਂ ਰਹਿਬਰਾਂ ਦੀਆਂ ਹੀ ਮੂਰਤੀਆਂ ਬਣਾ ਕੇ ਪੂਜਣੀਆਂ ਸ਼ੁਰੂ ਕਰ ਦਿੱਤੀਆਂ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਹੀ ਤੁਹਾਡੇ ਨਾਲ ਵਿਚਾਰ ਕਰਾਂਗਾ। ਓਏ ਤੁਸੀਂ ਗੁਰੂ ਕਬੀਰ, Guru Ravidas, ਗੁਰੂ ਨਾਮਦੇਵ, Guru Nanak ਮਹਾਰਾਜ, ਭਾਵੇਂ ਕਿ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ, ਸਤਿਗੁਰੂ ਬੇਣੀ ਵਰਗੀਆਂ, ਸਤਿਗੁਰੂ ਧੰਨੇ ਵਰਗੇ ਜੀ ਦੀਆਂ ਮੂਰਤੀਆਂ ਤਾਂ ਬਣਾ ਦਿੱਤੀਆਂ, ਪਰ ਇਹਨਾਂ ਦੇ ਵਿੱਚੋਂ ਇਹਨਾਂ ਰਹਿਬਰਾਂ ਨੂੰ ਕਿਵੇਂ ਪਾਉਂਗੇ? ਕੀ ਇਹਨਾਂ ਦੀ ਵੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ? ਲੋ ਗੁਰੂ ਪਿਆਰੋ, ਅੱਜ ਆਪਾਂ ਇਸੇ ਵਿਸ਼ੇ ਤੇ ਵਿਚਾਰ ਕਰਾਂਗੇ ਕਿ ਅਸੀਂ ਇਹਨਾਂ ਰਹਿਬਰਾਂ ਦੀਆਂ ਮੂਰਤੀਆਂ ਬਣਾ ਕੇ ਪੂਜ ਸਕਦੇ ਹਾਂ ਜਾਂ ਨਹੀਂ। ਬੇਨਤੀ ਹੈ ਜੀ, ਪਹਿਲਾਂ ਤਾਂ ਇਸ ਵੀਡੀਓ ਨੂੰ ਪੂਰੀ ਸੁਣਿਓ, ਫਿਰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਸੁਣਾਇਓ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਓ, ਤਾਂ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਮੁਤਾਬਕ ਸਾਨੂੰ ਪਤਾ ਲੱਗ ਸਕੇ ਕਿ ਅਸੀਂ ਆਪਣੇ ਰਹਿਬਰਾਂ ਦੀ ਮੂਰਤੀ ਬਣਾ ਕੇ ਪੂਜ ਸਕਦੇ ਹਾਂ ਜਾਂ ਨਹੀਂ ਸਕਦੇ। ਇਹ ਜਿੰਨੀ ਵੀ ਵਿਚਾਰ ਹੈ, ਇਹ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਤੁਕਾਂ ਲੈ ਕੇ, ਸ਼ਬਦ ਲੈ ਕੇ ਜਾਂ ਪੰਕਤੀਆਂ ਲੈ ਕੇ ਸਾਂਝੀ ਕਰਨ ਦਾ ਯਤਨ ਕਰੂੰਗਾ। ਇਸ ਕਰਕੇ ਇਸ ਵੀਡੀਓ ਨੂੰ ਜਿੱਥੇ ਤੁਸੀਂ ਸੁਣੋਗੇ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਅਸੀਂ ਇੱਕ ਅਕਾਲ ਪੁਰਖ ਦੇ ਪੁਜਾਰੀ ਹਾਂ। Guru Nanak ਸਾਹਿਬ ਮਹਾਰਾਜ ਜੀ ਨੇ ਇੱਥੇ ਤੱਕ ਆਖਿਆ ਕਿ ਅਕਾਲ ਪੁਰਖ ਕਦੇ ਵੀ ਇੱਕ ਜਗ੍ਹਾ ਤੇ ਥਾਪਿਆ ਨਹੀਂ ਜਾ ਸਕਦਾ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਪਰ ਅਸੀਂ ਥਾਪਣਾ ਸ਼ੁਰੂ ਕਰ ਦਿੱਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੂੰ ਅਸੀਂ ਭਗਤ ਨਾਮਦੇਵ ਜੀ ਕਹਿ ਕੇ ਆਖਦੇ ਹਾਂ, ਸੰਬੋਧਨ ਕਰਦੇ ਹਾਂ, ਯਾਦ ਕਰਦੇ ਹਾਂ ਔਰ ਬਾਣੀ ਦੇ ਵਿੱਚ ਹਰ ਰੋਜ਼ ਉਹਨਾਂ ਦੇ ਦਰਸ਼ਨ ਕਰਦੇ ਹਾਂ।
ਬੜਾ ਦੁੱਖ ਲੱਗਦਾ ਕਿ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਦੀ ਅਸੀਂ ਮੂਰਤੀ ਬਣਾ ਦਿੱਤੀ, ਜਦ ਕਿ ਇਹ ਮੂਰਤੀ ਪੂਜਾ ਦੇ ਵਿਰੁੱਧ ਸਨ, ਖਿਲਾਫ ਸਨ। ਔਰ ਡੰਕੇ ਦੀ ਚੋਟ ਤੇ ਇਹਨਾਂ ਨੇ ਆਖਿਆ, ਏਕੈ ਪਾਥਰ ਕੀਜੈ ਪਾਓ, ਦੂਜੈ ਪਾਥਰ ਧਰੀਐ ਪਾਉ, ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹਿ ਨਾਮਦੇਉ ਹਮ ਹਰ ਕੀ ਸੇਵਾ। ਭਾਈ ਜੇ ਪੂਜਣ ਵਾਲੀ ਮੂਰਤੀ ਮਹਾਨ ਹੈ ਤਾਂ ਜਿਹੜੇ ਪੱਥਰ ਦੇ ਉੱਤੇ ਤੂੰ ਖੜਾ ਹੈ ਉਹ ਮਹਾਨ ਕਿਉਂ ਨਹੀਂ ਹੈ? ਤਾਂਹੀਓ ਤਾਂ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਨੇ ਬੜੇ ਸੁਖੈਨ ਤਰੀਕੇ ਨਾਲ ਇਸ ਮਨੁੱਖਤਾ ਨੂੰ ਮੂਰਤੀ ਪੂਜਾ ਬਾਰੇ ਵਰਜਿਆ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਭਗਤ ਨਾਮਦੇਵ ਜੀ ਦਾ ਸ਼ਬਦ ਹੈ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਚਾਰ ਸੌ ਪਚਾਸੀ ਤੇ ਸੁਭਾਇਮਾਨ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਆ ਨੀਲੇ ਕੁੰਭ ਭਰਾਈਲੇ ਉਦਕ ਠਾਕੁਰ ਕੋ ਇਸ਼ਨਾਨ ਕਰੋ। ਭਗਤ ਨਾਮਦੇਵ ਜੀ ਕਹਿੰਦੇ, ਇੱਕ ਦਿਨ ਮੇਰੇ ਮਨ ਦੇ ਵਿੱਚ ਖਿਆਲ ਆਇਆ ਕਿ ਮੈਂ ਇੱਕ ਕੁੰਭ ਲੈ ਕੇ ਆਇਆ। ਕੁੰਭ ਦਾ ਅਰਥ ਹੈ ਘੜਾ, ਮਿੱਟੀ ਦਾ ਬਰਤਨ। ਆ ਨੀਲੇ ਕੁੰਭ ਭਰਾਈ ਲੈ ਉਦਕ, ਉਹਦੇ ਵਿੱਚ ਮੈਂ ਜਲ ਭਰਿਆ, ਪਾਣੀ ਭਰਿਆ। ਉਦਕ ਦਾ ਅਰਥ ਹੈ ਜਲ, ਪਾਣੀ। ਠਾਕੁਰ ਕੋ ਇਸ਼ਨਾਨ ਕਰੂੰ, ਕਿ ਮੈਂ ਇਸ ਮੂਰਤੀ ਨੂੰ ਇਸ਼ਨਾਨ ਕਰਾ ਦਿਆਂ। ਪਰ ਮੈਂ ਕੀ ਸੋਚਿਆ, ਬਿਆਲੀਸ ਲੱਖ ਜੀ ਜਲ ਮੇ ਹੋਤੇ ਬੀਠਲ ਪਹਿਲਾ ਕਾਏ ਕਰੂੰ। ਇਹ ਮੰਨਿਆ ਗਿਆ ਕਿ ਚੁਰਾਸੀ ਲੱਖ ਜੂਨਾਂ ਨੇ, ਬਿਆਲੀ ਲੱਖ ਜਲ ਤੇ ਵਿੱਚ ਰਹਿੰਦੀਆਂ ਨੇ ਤੇ ਬਿਆਲੀ ਲੱਖ ਥਲ ਤੇ ਰਹਿੰਦੀਆਂ ਨੇ, ਧਰਤੀ ਤੇ ਰਹਿੰਦੀਆਂ ਨੇ ਤੇ ਬਿਆਲੀ ਲੱਖ ਪਾਣੀ ਵਿੱਚ ਰਹਿੰਦੀਆਂ ਨੇ। ਤੇ ਮੈਂ ਜਦੋਂ ਸੋਚਿਆ ਕਿ ਇਸ਼ਨਾਨ ਕਰਾਵਾਂ ਠਾਕੁਰ ਨੂੰ, ਪਰ ਮੈਂ ਫਿਰ ਦੇਖਿਆ ਕਿ ਭਾਈ ਪਾਣੀ ਤਾਂ ਗੰਦਾ ਹੈ, ਜੂਠਾ ਹੈ, ਕਿਉਂਕਿ ਬਿਆਲੀ ਲੱਖ ਜੀਵ ਜਲ ਦੇ ਵਿੱਚ ਰਹਿੰਦੇ ਨੇ, ਇਹ ਜਲ ਤਾਂ ਪਹਿਲਾਂ ਹੀ ਗੰਦਾ ਕੀਤਾ ਹੋਇਆ ਤੇ ਰੱਬ ਨੂੰ ਗੰਦੇ ਪਾਣੀ ਦੇ ਨਾਲ ਇਸ਼ਨਾਨ ਨਹੀਂ ਕਰਾਈਦਾ। ਬੀਠਲ ਪਹਿਲਾ ਕਾਇ ਕਰੂੰ, ਬਿਆਲੀਸ ਲੱਖ ਜੀ ਜਲ ਮੈਂ ਹੋਤੇ ਬੀਠਲ ਪਹਿਲਾ ਕਾਇ ਕਰੂੰ, ਜਤਰ ਜਾਊਂ ਤਤ ਬੀਠਲ ਪਹਿਲਾ, ਮਹਾ ਆਨੰਦ ਕਰੇ ਸਦ ਕੇਲਾ। ਜਿੱਥੇ ਮੈਂ ਜਾਣਾ ਉੱਥੇ ਰੱਬ ਹੈ। ਇਹ ਪੂਰੀ ਕਾਇਨਾਤ, ਪੂਰਾ ਸੰਸਾਰ, ਇਹ ਸਾਰਾ ਰੱਬ ਦਾ ਰੂਪ ਹੈ। ਤੇ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਬਾਣੀ ਦੇ ਵਿੱਚ ਕਹਿੰਦੇ ਨੇ, ਕਹਿੰਦੇ ਉਹ ਰੱਬ ਮੇਰੇ ਅੰਦਰ ਵੀ ਮੌਜੂਦ ਹੈ। ਮੈਂ ਕਿਸੇ ਬੁੱਤ ਪੂਜਾ ਦੀ ਮੂਰਤੀ ਦੀ ਪੂਜਾ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਕਿਉਂਕਿ ਇਹ ਜਿਹੜਾ ਪੂਰਾ ਸੰਸਾਰ ਹੈ, ਪੂਰੇ ਸੰਸਾਰ ਦੇ ਵਿੱਚ ਹੀ ਰੱਬ ਹੈ ਤੇ ਉਹ ਰੱਬ ਮੇਰੇ ਵਿੱਚ ਵੀ ਹੈ। ਕਹਿੰਦੇ ਦੂਜੀ ਗੱਲ, ਆ ਨੀਲੇ ਫੂਲ ਪਰੋਈਲੇ ਮਾਲਾ ਠਾਕੁਰ ਕੀ ਹੂੰ ਪੂਜ ਕਰੂੰ। ਮੈਂ ਇੱਕ ਦਿਨ ਸੋਚਿਆ ਕਿ ਚਲੋ ਹੁਣ ਆਪਾਂ ਫੁੱਲ ਲਿਆ ਕੇ ਉਹਨਾਂ ਫੁੱਲਾਂ ਦੀ ਮਾਲਾ ਬਣਾ ਕੇ ਠਾਕੁਰ ਦੀ ਪੂਜਾ ਕਰਾਂ, ਪਰ ਪਹਿਲੇ ਬਾਸ ਲਈ ਹੈ ਭਵਰੈ ਬੀਠਲ ਪਹਿਲਾ ਕਾਇ ਕਰੂੰ। ਉਹ ਫੁੱਲ ਦੀ ਸੁਗੰਧੀ ਤਾਂ ਭੌਰੇ ਲੈ ਗਏ, ਤੇ ਫਿਰ ਮੈਂ ਇਸ ਭਗਵਾਨ ਨੂੰ ਕਿਉਂ ਜੂਠਾ ਕਰਾਂ? ਕਿਉਂਕਿ ਭੌਰਿਆਂ ਨੇ ਫੁੱਲ ਪਹਿਲਾਂ ਹੀ ਸੁੰਘ ਕੇ ਜੂਠਾ ਕਰ ਦਿੱਤਾ ਹੈ। ਜੂਠੀ ਚੀਜ਼ਾਂ ਦੇ ਨਾਲ ਜਾਂ ਜੂਠੇ ਫੁੱਲਾਂ ਦੇ ਨਾਲ ਰੱਬ ਦੀ ਪੂਜਾ ਥੋੜ੍ਹੀ ਹੁੰਦੀ ਹੈ। ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਸਾਨੂੰ ਮੂਰਤੀ ਪੂਜਾ ਤੋਂ ਵਰਜ ਰਹੇ ਨੇ। ਆ ਨੀਲੇ ਖੀ ਆ ਨੀਲੇ ਦੂਧ ਰਿਧਾਈਲੇ ਖੀਰੰਗ ਠਾਕੁਰ ਕੋ ਨੈਵੇਦ ਕਰੂੰ।
ਪਹਿਲੇ ਦੂਧ ਬਿਟਾਰਿਓ ਬਛਰੈ, ਬੀਠਲ ਪਹਿਲਾ ਕਾਇ ਕਰੋ। ਕਹਿੰਦੇ ਇੱਕ ਦਿਨ ਮੈਂ ਦੁੱਧ ਲਿਆਂਦਾ, ਉਹਦੀ ਖੀਰ ਬਣਾਈ ਤੇ ਸੋਚਿਆ ਠਾਕੁਰ ਨੂੰ ਨੈਵੇਦ ਭਾਵ ਉਹਨੂੰ ਮੈਂ ਇਹ ਪਦਾਰਥ ਖਵਾਵਾਂ, ਪਰ ਮੈਂ ਸੋਚਿਆ ਦੁੱਧ ਤਾਂ ਪਹਿਲਾਂ ਹੀ ਜੂਠਾ, ਕਿਉਂਕਿ ਗਾਂ ਦੇ ਥਣਾਂ ਨੂੰ ਸਭ ਤੋਂ ਪਹਿਲਾਂ ਵੱਛੇ ਨੇ ਹੀ ਜੂਠਾ ਕਰ ਦਿੱਤਾ ਤੇ ਦੁੱਧ ਤਾਂ ਪਹਿਲਾਂ ਹੀ ਜੂਠਾ ਹੈ, ਜੂਠੀ ਚੀਜ਼ ਨਾਲ ਰੱਬ ਦੀ ਪੂਜਾ ਥੋੜ੍ਹੀ ਹੁੰਦੀ ਹੈ। ਤੇ ਅਖੀਰ ਤੇ ਕਹਿੰਦੇ ਨੇ ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ, ਥਾਨ ਥਰੰਤਰ ਨਾਮਾ ਪ੍ਰਣਵੈ ਪੂਰ ਰਹਿਓ ਤੂੰ ਸਰਬ ਮਹੀ। ਜਿੱਧਰ ਮੈਂ ਦੇਖਦਾ ਈਬੈ ਬੀਠਲ ਊਬੈ ਬੀਠਲ, ਜਿੱਥੇ ਮੈਂ ਦੇਖਦਾ ਸਾਰੀ ਜਗ੍ਹਾ ਤੇ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਹੈ, ਤੇ ਫਿਰ ਮੈਂ ਕਿਉਂ ਬੁੱਤ ਪੂਜਾ ਕਰਾਂ? ਸਾਰੇ ਸੰਸਾਰ ਦੇ ਵਿੱਚ ਰੱਬ ਹੈ। ਵੈਸੇ ਇਹ ਦੋ ਜਿਹੜੀਆਂ ਮੈਂ ਤੁਹਾਨੂੰ ਪੰਕਤੀਆਂ ਬੋਲਣ ਲੱਗਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨਹੀਂ, ਪਰ ਬੜੀਆਂ ਕਮਾਲ ਦੀਆਂ ਨੇ। ਇਹ ਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੇ ਸਿਰਲੇਖ ਹੇਠ ਕਿਤੇ ਲਿਖੀਆਂ ਹੋਈਆਂ ਨੇ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨੇ ਜਿਹੜੀਆਂ ਮੈਂ ਪੰਕਤੀਆਂ ਹੁਣ ਤੁਹਾਨੂੰ ਬੋਲਣ ਲੱਗਿਆ। ਪਾਥਰ ਪੂਜੈ ਹਰ ਮਿਲੈ। ਕਹਿੰਦੇ ਜੇ ਪੱਥਰ ਪੂਜਣ ਦੇ ਨਾਲ ਭਗਵਾਨ ਮਿਲਦਾ, ਰੱਬ ਮਿਲਦਾ, ਮੈਂ ਤਾਂ ਪੂਜੂ ਪਹਾੜ, ਮੈਂ ਤਾਂ ਫਿਰ ਪਹਾੜ ਦੀ ਪੂਜਾ ਕਰੂੰਗਾ ਕਿਉਂਕਿ ਵੱਡਾ ਰੱਬ ਚਾਹੀਦਾ ਮੈਨੂੰ। ਪਰ ਹੈਰਾਨੀ ਵਾਲੀ ਗੱਲ ਇਹ ਹੈ, ਘਰ ਕੀ ਚੱਕੀ ਕੋਏ ਨਾ ਪੂਜੈ ਜਿਤ ਪੀਸ ਖਾਏ ਸੰਸਾਰ। ਉਹ ਘਰ ਦੀ ਚੱਕੀ ਨੂੰ ਤਾਂ ਕੋਈ ਪੂਜਦਾ ਹੀ ਨਹੀਂ, ਉਹਨੂੰ ਕੋਈ ਪੁੱਛਦਾ ਹੀ ਨਹੀਂ। ਜਿਹੜੀ ਆਟਾ ਪੀਸ ਕੇ ਰੋਜ਼ ਦਿੰਦੀ ਹੈ ਉਹ ਵੀ ਪੱਥਰ ਹੈ ਨਾ। ਉਹ ਪੱਥਰ ਤੁਹਾਨੂੰ ਰੋਜ਼ ਆਟਾ ਪੀਸ ਕੇ ਦਿੰਦਾ, ਉਹਨੂੰ ਕਦੇ ਕੱਪੜਾ ਵੀ ਨਹੀਂ ਮਾਰਿਆ, ਕਦੇ ਸਾਫ਼ ਵੀ ਨਹੀਂ ਕੀਤਾ। ਬਹੁਤ ਦੂਰ ਜਾ ਕੇ ਤੂੰ ਪੱਥਰ ਅੱਗੇ ਝੁਕਦਾ। ਹੇ ਪ੍ਰਾਣੀ, ਤੂੰ ਸਮਝਣ ਦਾ ਯਤਨ ਕਰ। ਜਿਹੜੇ ਰਹਿਬਰਾਂ ਨੇ ਬਾਣੀ ਦੇ ਵਿੱਚ ਬੁੱਤ ਪੂਜ ਪੂਜ ਹਿੰਦੂ ਮੂਏ ਤੁਰਕ ਮੂਏ ਸਰਨਾਈ, ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਤ ਦੋਹੋਂ ਨਾ ਪਾਈ, ਇੱਥੋਂ ਤੱਕ ਆਖ ਦਿੱਤਾ, ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ, ਜਿਹ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਰ ਜੀਓ, ਸਤਿਗੁਰ ਜਾਗਤਾ ਹੈ ਦਿਓ, ਭੂਲੀ ਮਾਲਨੀ ਹੈ ਇਹੋ। ਮਾਲਣ ਨੂੰ ਪਤਾ ਹੀ ਨਹੀਂ ਕਿ ਉਹ ਜਿਹੜੇ ਫੁੱਲ ਤੋੜ ਰਹੀ ਹੈ ਉਹਨਾਂ ਦੇ ਵਿੱਚ ਜਾਨ ਹੈ, ਜਿਨ੍ਹਾਂ ਅੱਗੇ ਫੁੱਲ ਰੱਖ ਰਹੀ ਹੈ ਉਹ ਬੇਜਾਨ ਪੱਥਰ ਨੇ। ਮੂਰਤੀ ਪੂਜਾ ਤੋਂ ਸਾਨੂੰ ਵਰਜ ਰਹੇ ਨੇ, ਨਾ ਭਾਈ ਮੂਰਤੀ ਪੂਜਾ ਨਾ ਕਰੋ। ਪਰ ਅਸੀਂ ਲੋਕਾਂ ਨੇ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਦੀ ਵੀ ਮੂਰਤੀ ਬਣਾ ਦਿੱਤੀ, ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀ ਵੀ ਮੂਰਤੀ ਬਣਾ ਦਿੱਤੀ, ਤੇ ਅਸੀਂ Guru Ravidas ਮਹਾਰਾਜ ਜੀ ਦੀ ਵੀ ਮੂਰਤੀ ਬਣਾ ਦਿੱਤੀ, ਜਿਹੜੇ ਆਪਣੀ ਬਾਣੀ ਦੇ ਵਿੱਚ ਆਖਦੇ ਨੇ, ਦੂਧ ਤਾਂ ਬਛਰੈ ਥਨੋਂ ਬਿਟਾਰਿਓ, ਫੂਲ ਪਵਰ ਜਨ ਮੀਨ ਬਗਾਰਿਓ, ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੂ, ਅਵਰ ਨਾ ਫੂਲ ਅਨੂਪ ਨਾ ਪਾਵੂ। ਇਹਨਾਂ ਦੀ ਵੀ ਅਸੀਂ ਮੂਰਤੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ, ਜਦ ਕਿ ਇਹਨਾਂ ਰਹਿਬਰਾਂ ਨੇ ਬਿਲਕੁਲ ਸਪਸ਼ਟ ਆਖ ਦਿੱਤਾ ਕਿ ਮੂਰਤੀ ਪੂਜਾ ਕਰਨ ਦੇ ਲਈ ਸਾਡੇ ਕੋਲ ਐਸਾ ਕੋਈ ਪਦਾਰਥ ਨਹੀਂ ਹੈ, ਐਸੀ ਕੋਈ ਸੁੱਚੀ ਚੀਜ਼ ਨਹੀਂ ਹੈ ਜਿਹਦੇ ਨਾਲ ਅਸੀਂ ਮੂਰਤੀ ਨੂੰ ਖੁਸ਼ ਕਰ ਸਕੀਏ। ਜੇ ਖੁਸ਼ ਕਰਨਾ ਤਾਂ ਉਹ ਸਾਡੇ ਅੰਦਰ ਭਗਵਾਨ ਬੈਠਾ, ਰੱਬ ਬੈਠਾ, ਉਹਨੂੰ ਖੁਸ਼ ਕਰੋ।
ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਜਿਹੜਾ ਮੈਂ ਤੁਹਾਨੂੰ ਬੁੱਤ ਪੂਜ ਪੂਜ ਹਿੰਦੂ ਮੂਏ ਤੁਰਕ ਮੂਏ ਸਰਨਾਈ ਵਾਲਾ ਸ਼ਬਦ ਬੋਲਿਆ, ਇਹ ਸੌ ਛੇ ਸੌ ਚੁਰੰਜਾ ਅੰਕ ਤੇ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ ਜਿਹੜਾ ਸ਼ਬਦ ਬੋਲਿਆ, ਇਹ ਚਾਰ ਸੌ ਉਣਾਸੀ ਅੰਕ ਤੇ ਹੈ, ਤੁਸੀਂ ਇਹ ਸ਼ਬਦ ਦੇ ਦਰਸ਼ਨ ਕਰ ਸਕਦੇ ਹੋ ਕਿ ਸਤਿਗੁਰਾਂ ਨੇ ਮੂਰਤੀ ਪੂਜਾ ਤੋਂ ਵਰਜਿਆ। ਪੰਜ ਸੌ ਪੱਚੀ ਅੰਕ ਤੇ Guru Ravidas ਮਹਾਰਾਜ ਕਹਿੰਦੇ ਨੇ, ਦੂਧ ਤਾਂ ਬਛਰਾ ਥਨੋਂ ਬਿਟਾਰਿਓ, ਫੂਲ ਭਵਨ ਜਨ ਮੀਨ ਬਿਗਾਰਿਓ। ਇਹਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ ਸ਼ਬਦ ਦੇ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਆਖਿਆ ਵਾ, ਜੋ ਪਾਥਰ ਕੋ ਕਹਤੇ ਦੇਵ ਤਾ ਕੀ ਬਿਰਥਾ ਹੋਵੈ ਸੇਵ, ਜੋ ਪਾਥਰ ਕੀ ਪਾਈ ਪਾਏ ਤਿਨ ਕੀ ਘਾਲ ਅਜਾਈ ਜਾਏ। ਪੱਥਰ ਨੂੰ ਪੂਜਣ ਦਾ ਕੋਈ ਫਾਇਦਾ ਨਹੀਂ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਗਿਆਰਾਂ ਸੌ ਸੱਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੰਨਾ ਨੰਬਰ ਅੰਕ ਨੰਬਰ ਤੇ ਫਰਮਾ ਰਹੇ ਨੇ। ਸਤਿਗੁਰ ਰਾਮਾਨੰਦ ਜੀ ਜਿਹੜੇ ਬ੍ਰਾਹਮਣ ਨੇ, ਉਹ ਕਹਿ ਰਹੇ ਨੇ, ਕਤ ਜਾਈਐ ਰਹਿ ਕਰ ਲਾਗੋ ਰੰਗ, ਮੇਰਾ ਚਿੱਤ ਨਾ ਚਲੈ ਮਨ ਭਇਓ ਪੰਗ। ਉਹ ਕਹਿ ਰਹੇ ਨੇ ਕਿ ਭਾਈ ਰੱਬ ਸਾਡੇ ਅੰਦਰ ਹੈ, ਪਰ ਅਸੀਂ ਇਹਨਾਂ ਰਹਿਬਰਾਂ ਦੀਆਂ ਮੂਰਤੀਆਂ ਬਣਾ ਕੇ ਪੂਜਣ ਲੱਗ ਗਏ। ਮੈਂ ਸਵਾਲ ਕਰਨਾ ਚਾਹੁੰਦਾ, ਗੁਰੂ ਕਬੀਰ, Guru Ravidas, ਗੁਰੂ ਨਾਮਦੇਵ, Guru Nanak ਮਹਾਰਾਜ ਜੀ ਦੀ ਵੀ ਤੁਸੀਂ ਮੂਰਤੀ ਬਣਾ ਲਈ, ਤੁਸੀਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੂਰਤੀ ਬਣਾਉਣ ਨੂੰ ਤਿਆਰ ਬੈਠੇ ਹੋ। ਮੈਨੂੰ ਇਹ ਦੱਸੋ, ਤੁਸੀਂ ਮੂਰਤੀਆਂ ਤਾਂ ਬਣਾ ਲਈਆਂ, ਇਹਨਾਂ ਦੇ ਵਿੱਚ ਜਾਨ ਕਿੱਥੋਂ ਪਾਓਗੇ? Guru Ravidas ਮਹਾਰਾਜ ਜੀ ਦੀ ਮੂਰਤੀ ਦੇ ਵਿੱਚ Guru Ravidas ਕਿੱਥੋਂ ਲਿਆ ਕੇ ਪਾਓਗੇ? ਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀ ਮੂਰਤੀ ਦੇ ਵਿੱਚ ਗੁਰੂ ਕਬੀਰ ਕਿੱਥੋਂ ਲਿਆ ਕੇ ਪਾਓਗੇ? ਗੁਰੂ ਨਾਮਦੇਵ ਮਹਾਰਾਜ ਜੀ ਦੀ ਮੂਰਤੀ ਵਿੱਚ ਗੁਰੂ ਨਾਮਦੇਵ ਕਿੱਥੋਂ ਲਿਆ ਕੇ ਪਾਓਗੇ? ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਭਾਵੇਂ ਤੁਸੀਂ ਮੂਰਤੀ ਬਣਾ ਲਓ, ਭਾਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੂਰਤੀ ਬਣਾ ਲਓ, ਉਹ ਮੂਰਤੀ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਥੋਂ ਲਿਆ ਕੇ ਪਾਓਗੇ? ਤੁਸੀਂ ਉਹ ਬ੍ਰਾਹਮਣ ਦੀਆਂ ਰਹੁ ਰੀਤਾਂ ਤੇ ਤੁਰ ਪਏ ਜਿੱਥੋਂ ਸਤਿਗੁਰਾਂ ਨੇ ਵਰਜਿਆ ਸੀ। ਪਰ ਅਸੀਂ ਸਤਿਗੁਰਾਂ ਦੀ ਬਾਣੀ ਨੂੰ ਵਿਸਾਰ ਕੇ ਸਤਿਗੁਰਾਂ ਦੀ ਹੀ ਵਿਚਾਰਧਾਰਾ ਦੇ ਕਾਤਲ ਬਣਦੇ ਜਾ ਰਹੇ ਹਾਂ। ਹਾਂ, ਕੋਈ ਬੁੱਤ ਪੂਜਦਾ, ਕੋਈ ਪੂਜੇ ਚੱਲੇ, ਸਾਨੂੰ ਕੋਈ ਇਤਰਾਜ਼ ਨਹੀਂ। ਦੇਖੋ, ਜਿਵੇਂ ਹਿੰਦੂ ਧਰਮ ਹੈ, ਉਹ ਮੂਰਤੀ ਪੂਜਦਾ ਹੈ, ਉਹ ਇਹ ਗੱਲ ਮੰਨਦਾ ਹੈ, ਉਹ ਵੇਦ ਸ਼ਾਸਤਰਾਂ ਦੇ ਉਦਾ ਵੇਦ ਸ਼ਾਸਤਰਾਂ ਦੀ ਵਿਧੀ ਮੁਤਾਬਕ ਜੋ ਪ੍ਰਾਣ ਪ੍ਰਤਿਸ਼ਠਾ ਕਰਦਾ ਹੈ ਕਿ ਭਗਵਾਨ ਦੇ ਪੱਥਰ ਦੀ ਮੂਰਤੀ ਦੇ ਵਿੱਚ ਭਗਵਾਨ ਦਾ ਵਾਸਾ ਕਰਾਉਂਦਾ ਹੈ, ਉਹ ਉਹਨਾਂ ਦਾ ਇੱਕ ਅਲੱਗ ਧਰਮ ਹੈ, ਉਹਨਾਂ ਦੀ ਵਿਧਾਨ ਵਿਧੀ ਹੈ। ਪਰ ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲਿਆਂ ਦੇ ਵਿੱਚ ਕੋਈ ਐਸਾ ਵਿਧਾਨ ਨਹੀਂ ਕਿ Guru Ravidas ਦੀ ਮੂਰਤੀ ਦੇ ਵਿੱਚ Guru Ravidas ਮਹਾਰਾਜ ਦੇ ਕੋਈ ਪ੍ਰਾਣ ਪਾ ਦੇਵੇ। ਜੇ Guru Ravidas ਦੇ ਪ੍ਰਾਣ ਹੀ ਲੈਣੇ ਨੇ ਤਾਂ ਤੁਸੀਂ Guru Ravidas ਮਹਾਰਾਜ ਜੀ ਦੀ ਬਾਣੀ ਪੜ੍ਹੋ। ਜੇ ਗੁਰੂ ਕਬੀਰ ਦੇ ਪ੍ਰਾਣ ਲੈਣੇ ਨੇ ਤਾਂ Guru Ravidas ਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੋ, ਉਹ ਸਾਡੇ ਜੀਵਨ ਦੇ ਵਿੱਚ ਪ੍ਰਾਣ ਪਾਉਣਗੇ। ਗੁਰੂ ਨਾਮਦੇਵ ਦੇ ਪ੍ਰਾਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਨੇ। ਉਹ ਅਸੀਂ ਆਪਣੇ ਜੀਵਨ ਦੇ ਵਿੱਚ ਪਾਉਣੇ ਸੀ, ਅਸੀਂ ਪੱਥਰਾਂ ਦੇ ਵਿੱਚ ਨਹੀਂ ਸੀ ਪਾਉਣੇ। ਇਸ ਕਰਕੇ ਸਮਝਣ ਦਾ ਯਤਨ ਕਰੋ ਭੋਲਿਓ, ਨਾ ਤੁਸੀਂ ਇਹਨਾਂ ਰਹਿਬਰਾਂ ਦੀ ਵਿਚਾਰਧਾਰਾ ਦਾ ਖਿਲਵਾੜ ਕਰੋ, ਨਾ ਇਹਨਾਂ ਸਤਿਗੁਰਾਂ ਦੀ ਬਾਣੀ ਦਾ ਕਤਲ ਕਰੋ। ਜਿਨ੍ਹਾਂ ਰਹਿਬਰਾਂ ਨੇ ਮੂਰਤੀ ਪੂਜਾ ਤੋਂ ਵਰਜਿਆ, ਉਹ ਤੁਸੀਂ ਉਹਨਾਂ ਦੀਆਂ ਮੂਰਤੀਆਂ ਬਣਾ ਕੇ ਪੂਜਣ ਲੱਗ ਗਏ। ਇਦੋਂ ਵੱਡਾ ਸਾਡੇ ਰਹਿਬਰਾਂ ਦਾ ਕਤਲ ਨਹੀਂ ਹੋ ਸਕਦਾ।
ਦੁਨੀਆ ਤੇ ਬਿਆਲੀ ਸੌ ਧਰਮ ਹੈ, ਹੋ ਸਕਦਾ ਵੱਧ ਵੀ ਹੋਣ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲਿਓ, ਜੇ ਤੁਸੀਂ ਸੱਚਮੁੱਚ ਪਿਆਰ ਕਰਦੇ ਹੋ ਤਾਂ ਸਤਿਗੁਰਾਂ ਦੀ ਬਾਣੀ ਪੜ੍ਹ ਕੇ ਵੇਖੋ। ਜੇ ਬਾਣੀ ਨੇ ਪ੍ਰਾਣ ਪਾਉਣੇ ਆ, ਉਹ ਪੱਥਰਾਂ 'ਚ ਨਹੀਂ, ਤੁਹਾਡੇ ਵਿੱਚ ਪਾਉਣੇ ਆ, ਮਰੀਆਂ ਜ਼ਮੀਰਾਂ ਵਾਲਿਆਂ ਨੂੰ ਜਿਉਂਦਾ ਕਰਨਾ। ਪਰ ਅਸੀਂ ਸਤਿਗੁਰਾਂ ਦੀ ਬਾਣੀ ਤੋਂ ਖਹਿੜਾ ਛਡਾਉਣ ਦੇ ਲਈ ਸੌਖਾ ਤਰੀਕਾ ਲੱਭਦੇ ਹਾਂ। ਭਾਵੇਂ ਉਹ ਕਾਗਜ਼ ਦੀਆਂ ਮੂਰਤੀਆਂ ਨੇ, ਭਾਵੇਂ ਉਹ ਪੱਥਰ ਦੀਆਂ ਮੂਰਤੀਆਂ ਨੇ, ਜਿਹੜੀਆਂ ਮਰਜ਼ੀ ਮੂਰਤੀਆਂ ਨੇ, ਭਾਵੇਂ ਉਹ ਗੁਰੂ ਕਬੀਰ, Guru Ravidas, ਗੁਰੂ ਨਾਮਦੇਵ, Guru Nanak, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਹੀ ਕਿਉਂ ਨਾ ਹੈ, ਉਹ ਸਾਨੂੰ ਕੁਝ ਨਹੀਂ ਦੇ ਸਕਦੀਆਂ। ਜੇ ਸਾਨੂੰ ਕੁਝ ਦੇਣਾ ਹੈ ਤਾਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਦੇਣਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।